ਮੈਨੀਫੈਸਟੋ ਦੇ ਰਹੇ ਆ, 10 ਸਾਲ ਦਾ ਮੈਨੀਫੈਸਟੋ ਕੀ ਕੀਤਾ ਤੂੰ? ਇੱਕ ਬਜ਼ੁਰਗ ਨੂੰ ਕਿਸੇ ਨੇ 50 ਪੈਸੇ ਦਿੱਤੇ, ਉਹਦੇ ਮਨ 'ਚ ਉਹ ਮੁੱਕਰ ਗਿਆ, ਪੁਰਾਣੀ ਗੱਲ ਹੈ। ਉਹ ਆ ਕੇ ਵਾਪਸ ਕਹਿੰਦੇ, ਜੀ ਸਾਡੇ ਪੈਸੇ। ਕਹਿੰਦਾ, ਮੈਂ ਧੀ ਜੰਮਾਂਗਾ ਨਾ ਤੇ ਉਹਨੂੰ ਮੰਗਾਂਗਾ ਨਾ ਤੇ ਫਿਰ ਵਿਆਹਾਂਗਾ ਨਾ ਤੇ ਖੱਤੇ ਵਹਾਉਣਗੇ ਨਾ, ਉਹ ਪੈਸੇ ਸੁੱਟਣਗੇ ਨਾ, ਮੈਂ ਉੱਥੋਂ ਲੁੱਟਾਂਗਾ ਨਾ, ਤੇਰੇ ਦੇ ਦਿਆਂਗੇ। ਇਹੀ ਕੰਮ ਇਹਨਾਂ ਦਾ, ਫੱਟ ਮੁੱਕਰ ਜਾਂਦੇ ਆ। ਆ ਬਾਦਲ ਸਾਹਿਬ ਨੂੰ ਇੱਕ ਮਿੰਟ ਐ ਦੇਖੋ, ਦੂਏ ਮਿੰਟ ਦੇਖੋ, ਪਤਾ ਨਹੀਂ ਲੱਗਦਾ, ਕੁੜਕਲੇ ਵਾਂਗ ਰੰਗ ਬਦਲ ਜਾਂਦਾ। ਹਾਏ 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 ਹਾਏ। ਝੂਠ ਬੋਲੇ ਕੌਆ ਕਾਟੇ। ਹੈਂ? ਸਰਪਲਸ, ਸਰਪਲਸ, ਜਾਓ ਜਾਓ ਕੇ ਜਿੰਨੀ ਇੰਡਸਟਰੀ ਗਈ ਹੈ, 24 ਘੰਟਿਆਂ ਚੋਂ 12 ਘੰਟੇ ਆਉਂਦੀ ਨਹੀਂ, ਫ੍ਰੀ ਤੇ ਆਪੇ ਹੋਊਗੀ। ਅਸੀਂ ਤਾਂ ਸੜਕਾਂ ਬਣਾਤੀਆਂ, ਸੜਕਾਂ ਤੇ ਟੋਲ ਵਾਲਿਆਂ ਨੇ ਬਣਾਈਆਂ, ਪੈਸੇ ਲਿੱਤੇ ਬਣਾ। ਮੈਂ ਕੱਲ੍ਹ ਆਪਣਾ ਅਨੁਭਵ ਦੱਸ ਰਿਹਾ ਤੁਹਾਨੂੰ। ਮੈਂ ਕਪੂਰਥਲੇ ਤੋਂ ਜਲੰਧਰ ਗਿਆ ਤੇ 15 ਮਿੰਟ ਦਾ ਰਸਤਾ, ਮੈਂ 1.5 ਘੰਟਾ ਬੁੜਕਦਾ ਗਿਆ, ਤੜੰਗ, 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 ਤੜੰਗ। ਦਹੀਂ ਪੀ ਕੇ ਗਿਆ ਸੀ, ਲੱਸੀ ਬਣ ਗਈ ਅੰਦਰ। ਮੈਂ ਮਜ਼ਾਕ ਨਹੀਂ ਕਰਦਾ। ਇਹ ਨਹੀਂ ਪਤਾ ਲੱਗਦਾ ਵੀ ਸੜਕ 'ਚ ਟੋਆ ਹੈ ਕਿ ਟੋਏ 'ਚ ਸੜਕ ਹੈ। ਕੋਈ ਨਵੀਂ ਵਿਆਹੀ ਵਹੁਟੀ ਲਈ ਜਾਂਦਾ ਹੋਵੇ, ਭੌਂ ਭੌਂ ਕੇ ਪਿੱਛੇ ਹੀ ਦੇਖਦਾ, ਰਹਿ ਗਈ ਕਿ ਢਹਿ ਗਈ। ਸਾਰੀ ਇੰਡਸਟਰੀ ਮਾਰਤੀ ਇਹਨਾਂ ਲੋਕਾਂ ਨੇ। The roaring economies of the world, Japan ਹੋਵੇ, ਅਮਰੀਕਾ ਹੋਵੇ, ਜਰਮਨੀ ਹੋਵੇ, ਉਹਨਾਂ ਨੇ ਆਪਣੇ ਐਗਰੀਕਲਚਰ ਨੂੰ, ਆਪਣੀ ਕਿਸਾਨੀ ਨੂੰ ਉਹਨਾਂ ਨੇ ਇੰਡਸਟਰੀ ਦਾ ਸਹਾਰਾ ਦਿੱਤਾ। ਜਿੱਥੇ ਕਪਾਹ ਵਿਕਦੀ ਹੈ, ਉੱਥੇ ਸਪਿਨਿੰਗ ਮਿਲ ਲਾਓ। ਜਿੱਥੇ ਆਲੂ ਵਿਕਦੇ ਆ, ਉੱਥੇ ਪੋਟੈਟੋ ਚਿਪਸ ਦੀ ਫੈਕਟਰੀ ਲਾਓ। ਨਾਲ ਤਾਂ 50-50 ਹਜ਼ਾਰ ਬੰਦਿਆਂ ਨੂੰ ਨੌਕਰੀ ਮਿਲੂ, ਨਾਲੇ ਰੁਜ਼ਗਾਰ ਮਿਲੂ, ਨਾਲੇ ਕਿਸਾਨੀ ਖੜ੍ਹੀ ਹੋਊ। ਨਾ, ਜਿਹੜਾ ਇੰਡਸਟਰੀ ਵਾਲਾ ਆਉਂਦਾ, 10% ਸੇਵਾ, 90% ਲੇਵਾ। ਲਿਆ ਬਈ ਲਿਆ, ਲਿਆ, ਅਗਲਾ ਦੌੜ ਜਾਂਦਾ ਥੁੱਕ ਲਾ ਕੇ, ਉਹ ਹੋ ਗਿਆ, ਉਹ ਹੋ ਗਿਆ, ਪੱਤਰ ਹੀ ਵਾਹ ਜਾਂਦਾ ਅਗਲਾ। ਅਗਲਾ ਤਾਂ ਲੈਣ ਜਾਂਦਾ ਕੁਛ, ਇਹ ਉਹਨੂੰ ਕਹਿੰਦੇ ਦੇ, ਲੈਣ ਜਾਂਦਾ, ਉਹ ਕਹਿੰਦੇ ਦੇ। ਇੱਕ ਬੰਦਾ ਸੀ, ਉਹਦਾ ਵਿਆਹ ਨਹੀਂ ਸੀ ਹੁੰਦਾ। ਮੈਂ ਦੱਸਦਾ ਵੀ ਇਹ ਇੰਡਸਟਰੀ ਵਾਲੀ ਗੱਲ ਹੈ। ਉਹਨੇ ਕਿਹਾ, ਪੀਰ ਬਾਬੇ ਬਲਟੋਹੀ ਦੀ ਮਜ਼ਾਰ ਤੇ ਸੁੱਖਣਾ ਸੁੱਖੀ ਵੀ ਮੇਰਾ ਵਿਆਹ ਕਰਾ ਦੇ ਬਾਬਾ, ਮੈਂ 100-100 ਦੇਸੀ ਘਿਓ ਦੇ ਚਿਰਾਗ ਜਲਾਊਂ। ਲਓ ਜੀ, ਉਹਨੇ 100-100 ਚਿਰਾਗ ਰੋਜ਼ ਜਲਾਏ। 40ਵਾਂ ਦਿਨ ਆਇਆ, ਕਿਸੇ ਨੇ ਆਵਾਜ਼ ਮਾਰੀ, "ਮੁਖਤਿਆਰ ਸਿਆਂ।" ਉਹਨੇ ਕਿਹਾ, ਲੈ ਵੀ ਮੁਕਲਾਵਾ ਆ ਗਿਆ। ਲੱਡੂ ਫੁੱਟੇ ਵੀ ਲੈ ਵੀ ਮੇਰਾ ਵਿਆਹ ਹੋਣ ਵਾਲਾ। ਉਹਨੇ ਫੇਰ ਆਵਾਜ਼ ਮਾਰੀ, ਜਦੋਂ ਪੂਰੇ ਜਲਾਤੇ, ਕਹਿੰਦਾ, "ਮੁਖਤਿਆਰ ਸਿਆਂ।" ਕਹਿੰਦਾ, "ਦੱਸ ਬਈ, ਸੋਹਣੀ ਹੈ, ਉੱਚੀ ਹੈ, ਲੰਬੀ ਹੈ।" ਕਹਿੰਦਾ, "ਮੁਖਤਿਆਰ ਸਿਆਂ, ਤੇਰੀ ਮਾਂ ਹੀ ਮਰ ਗਈ ਓਏ।" ਕਹਿੰਦਾ, "ਹੈਂ? ਮਾਂ ਮਰ ਗਈ?" ਕਹਿੰਦਾ, "ਵਾਹ ਤੇਰੇ ਪੀਰ ਬਾਬਾ ਬਲਟੋਹੀ, ਉਹ ਵਾਹ ਤੇਰੇ ਪੀਰ ਬਾਬਾ ਬਲਟੋਹੀ, ਤਾਂ ਨਵੀਂ ਲਾੜੀ ਤਾਂ ਕੀ ਦੇਣੀ ਸੀ, ਮੇਰੇ ਬਾਪੂ ਵਾਲੀ ਵੀ ਖੋਹੀ।" ਹੱਸ ਲੋ, ਹੱਸ ਲੋ, ਤਾੜੀਆਂ ਠੋਕੋ ਮਾੜਾ ਜਿਹਾ।
ਹਾਂਜੀ, 10 ਸਾਲ ਪਹਿਲਾਂ, ਅੱਜ 650 ਬੱਸਾਂ ਨੇ। ਦੋ ਕੰਪਨੀਆਂ ਸੀ। ਉਹ ਯਾਰ, ਮੈਂ ਕੋਈ ਹੇਮਾ ਮਾਲਿਨੀ, ਫੋਟੋ ਫੋਟੋ। 50 ਬੱਸਾਂ ਸੀ 10 ਸਾਲ ਪਹਿਲਾਂ, ਅੱਜ 650 ਬੱਸਾਂ। ਦੋ ਕੰਪਨੀਆਂ ਸੀ, ਅੱਜ ਅੱਠ ਕੰਪਨੀਆਂ। 35 ਬੱਸ ਕੰਪਨੀਆਂ ਇਹਨਾਂ ਨੇ ਡਰਾ ਕੇ ਜਬਰਨ ਖਰੀਦ ਲਈਆਂ। ਮਾਧੋਕੇ ਟਰਾਂਸਪੋਰਟ, ਸੰਦੀਪ ਟਰਾਂਸਪੋਰਟ, 30-30 ਬੱਸਾਂ, ਆਹ ਬੱਸ ਸਾਨੂੰ ਦੇ ਦਿਓ। ਉਹ ਕਹਿੰਦਾ, ਮਹਾਰਾਜ, ਮੇਰੀਆਂ 30 ਬੱਸਾਂ ਨੇ, ਮੈਂ ਚਲਾਉਣਾ। ਨਹੀਂ, ਅੱਜ ਇਹ ਪੈਸੇ ਮਿਲਦੇ ਆ, ਕੱਲ੍ਹ ਨੂੰ ਇੰਨੇ ਨਹੀਂ ਮਿਲਣੇ। ਲੈ ਲਓ ਮਹਾਰਾਜ। ਉਹ ਤੁਹਾਡੀ ਬਦਮਾਸ਼ੀ ਹੋ ਗਈ ਹੈ। ਮਤਲਬ ਲੋਕਤੰਤਰ ਕੋਈ ਗੁੰਡਾ ਤੰਤਰ ਬਣਾਤਾ। ਇਹ ਕਿੱਦਾਂ ਦੀ ਗੱਲ ਹੋਈ? ਲਓ, ਜਦੋਂ ਇਹਨਾਂ ਦੀ ਬੱਸ ਚੋਂ ਡਿੱਗ ਕੇ ਕੁੜੀ ਮਰੀ ਹੈ, ਹਫ਼ਤਾ ਇਹਨਾਂ ਦੀਆਂ ਬੱਸਾਂ ਨਹੀਂ ਚੱਲੀਆਂ, ਪੰਜਾਬ ਰੋਡਵੇਜ਼ ਨੂੰ 20 ਕਰੋੜ ਰੁਪਏ ਦਾ ਫਾਇਦਾ ਹੋਇਆ 7 ਦਿਨਾਂ 'ਚ, 7 ਦਿਨਾਂ 'ਚ। ਤੁਸੀਂ ਸੋਚ ਲਓ, ਇਹਨਾਂ 10 ਸਾਲਾਂ ਦੇ ਵਿੱਚ ਪੰਜਾਬ ਦਾ ਪੇਟ ਪਾੜ ਕੇ ਕਿੰਨੇ ਭਰੇ। ਕੋਈ ਅੱਤ ਹੀ ਨਹੀਂ। ਬਿੱਲਾ ਪੀ ਗਿਆ ਜੱਟ ਦਾ ਦੁੱਧ ਤੇ ਮਾਰ ਕੇ ਪਲਾਕੀ ਬਹਿ ਗਿਆ, ਧੁੱਪ ਸੇਕਣ ਲੱਗ ਗਿਆ ਮਿੱਠੀ ਮਿੱਠੀ। ਤੇ ਜੱਟ ਆਇਆ, ਉਹਨੇ ਦੇਖਿਆ ਸਿੱਧੂ ਸਾਹਿਬ ਵਰਗਾ ਵੀ ਮੇਰਾ ਦੁੱਧ ਹੀ ਗਾਇਬ ਕਰਤਾ ਇਹਨੇ, ਕਰੇ ਕਿ ਮੈਂ ਹੁਣ ਚੁਆ ਕੇ ਲਿਆਇਆ ਸੀ। ਉਹਨੇ ਦੇਖਿਆ ਬਿੱਲੇ ਦੀਆਂ ਮੁੱਛਾਂ ਥੱਲੇ ਦੁੱਧ ਲੱਗਾ। ਉਹਨੇ ਚੁੱਕਿਆ ਟਾਕੂਆ, ਠਾਹ ਮਾਰਿਆ, ਬਿੱਲੇ ਨੇ ਮਾਰੀ ਟਪੂਸੀ। ਕੋਈ ਸਿਆਣਾ ਜਾਂਦਾ ਸੀ, ਉਹ ਕਹਿੰਦਾ, ਮਹਾਰਾਜ ਸਿੱਧੂ ਸਾਹਿਬ, ਤੁਹਾਡਾ ਦੁੱਧ ਤਾਂ ਪੀ ਗਿਆ ਸੀ, ਹੁਣ ਕਾਹਦੇ ਲਈ ਮਾਰਿਆ? ਕਹਿੰਦਾ, ਦੁੱਧ ਪੀਤੇ ਦਾ ਮੈਨੂੰ ਕੋਈ ਅਫਸੋਸ ਨਹੀਂ, ਜਿਹੜਾ ਮੁੱਛਾਂ ਨੂੰ ਤਾ ਦੇ ਜਾਂਦਾ, ਮੇਰੇ ਤੋਂ ਜਰਿਆ ਹੀ ਨਹੀਂ ਗਿਆ। ਠੋਕੋ ਜਰਾ ਤਾੜਾ, ਠੋਕੋ ਜਰਾ। ਸਾਰਾ ਲੁੱਟ ਲਿਆ, ਰੱਜ ਕੇ ਲੁੱਟਿਆ, ਕੋਈ ਵਿਰੋਧ ਕੀਤਾ, ਡਟ ਕੇ ਕੁੱਟਿਆ। ਭੈ ਦੀ ਰਾਜਨੀਤੀ ਕਰਦੇ ਆ, ਲੋਕਾਂ ਨੂੰ ਡਰਾਉਂਦੇ ਆ, ਅਹੰਕਾਰ ਇਹਨਾਂ ਜਿਵੇਂ ਧੌਣ 'ਚ ਸਰੀਆ ਪਿਆ ਹੁੰਦਾ, ਮੈਂ, ਮੈਂ, ਉਹ ਦੇਖੀਂ ਕਿਤੇ ਮੈਂ ਮੈਂ ਕਰਦਾ ਮੇਮਣਾ ਹੀ ਨਾ ਬਣ ਜੀਂ। ਮਤਲਬ 60 ਤੋਂ 70 ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਇੱਕ ਸਾਲ ਦਾ ਉਹਦੇ ਖਜ਼ਾਨੇ 'ਚ ਆਉਂਦਾ, ਜਿਹੜਾ ਇਹਨਾਂ ਦੀਆਂ ਜੇਬਾਂ 'ਚ ਆਉਂਦਾ। ਸੋਚ ਕੇ ਤੇ ਦੇਖੋ, ਕਿੰਨੀ ਲੁੱਟ ਪਾਈ ਹੈ ਇਹਨਾਂ ਲੋਕਾਂ ਨੇ। ਫਿਰ ਉਹਦੇ ਬਾਅਦ ਕਿੰਨਾ ਨੌਜਵਾਨ ਬਰਬਾਦ ਕਰਤਾ। ਕਿਉਂ ਨਹੀਂ ਵਿਕਦਾ ਚਿੱਟਾ ਗੁਜਰਾਤ 'ਚ? ਕਿਉਂ ਨਹੀਂ ਵਿਕਦਾ ਚਿੱਟਾ ਈਰਾਨ 'ਚ? ਬਾਰਡਰ ਨਹੀਂ ਉੱਥੇ? ਕਿਉਂ ਨਹੀਂ ਵਿਕਦਾ ਚਿੱਟਾ ਰਾਜਸਥਾਨ 'ਚ? ਕਿਉਂਕਿ ਉੱਥੇ ਅਪਰਾਧੀ ਨੂੰ ਅਪਰਾਧ ਦਾ ਭੈ ਹੈ। ਸਿੰਗਾਪੁਰ ਦੇ ਵਿੱਚ ਵੇਚੇ ਕੋਈ, 25 ਸਾਲ ਜੇਲ੍ਹ। ਦੁਬਈ 'ਚ ਵੇਚੇ ਕੋਈ, ਸੋਨਾ ਚੋਰੀ ਕਰੇ, ਹੱਥ ਵੱਢ ਕੇ ਉਹ ਮਾਰਦੇ, ਧੌਣਾਂ ਲਾਹ ਕੇ ਉਹ ਮਾਰਦੇ। ਇੱਥੇ ਅਪਰਾਧੀ ਨੂੰ ਕੋਈ ਭੈ ਹੀ ਨਹੀਂ। ਕਿਉਂ? ਕਿਉਂਕਿ ਪੁਲਿਸ ਪੋਲੀਟੀਸ਼ੀਅਨ ਤੇ ਡਰੱਗ ਪੈਡਲਰ, ਸੁਮੜੀ ਮੇ ਕੋਮੜੀ, ਘਿਓ ਸ਼ੱਕਰ, ਟੁਕੂ ਟੁਕੂ ਟੁਕੂ। ਮੈਂ ਕੋਈ ਝੂਠ ਬੋਲਦਾ? ਬਾੜ ਖੇਤ ਨੂੰ ਖਾਂਦੀ ਹੈ, ਮੁਨਸਿਫ ਕਾਤਲ ਹੈ। ਸੋਚ ਕੇ ਦੇਖੋ, ਮੈਨੂੰ ਭਾਗ ਸਿੰਘ ਸਾਹਿਬ ਫੌਜੀ ਆ ਚੋਂਦਾ ਰੰਗ 80 ਸਾਲ ਦਾ ਬਟਾਲੇ ਮਿਲੇ। ਕਹਿੰਦਾ, ਕਾਕਾ, ਮੈਂ 71 ਦੀ ਲੜਾਈ ਲੜੀ, ਮੈਂ 61 ਦੀ ਲੜਾਈ ਲੜੀ, ਮੈਂ ਟੈਂਕਾਂ ਮੂਹਰੇ ਖਲੋਇਆ, ਮੈਂ ਗੋਲੀਆਂ ਮੂਹਰੇ ਖਲੋਇਆ, ਮੇਰੇ ਵੱਜੀਆਂ ਵੀ ਗੋਲੀਆਂ, ਬਚ ਰਹੇ, ਪਰ ਇੱਕ ਜੋਸ਼ ਸੀ, ਇੱਕ ਜਜ਼ਬਾ ਸੀ। ਕਹਿੰਦਾ, ਅੱਜ ਮੈਂ ਆਪਣੇ ਪੋਤੇ ਨੂੰ ਨਾਲੀ 'ਚ ਡਿੱਗਿਆ ਦੇਖਦਾ ਜਦੋਂ, ਮੈਂ ਹਰ ਰੋਜ਼ 50-50 ਵਾਰ ਮਰਦਾ ਪੁੱਤਰ, ਹਰ ਰੋਜ਼ 50-50 ਵਾਰ ਮਰਦਾ। ਤੇ ਕੀ ਕਿਤੇ ਇਹ ਭਾਗ ਸਿੰਘ ਦੀ ਸਟੋਰੀ ਹੈ? ਇਹ ਦੁੱਖ ਕਿਤੇ ਤੁਹਾਡੇ ਬੂਹੇ ਦੇ ਉੱਤੇ ਦਸਤਕ ਨਹੀਂ ਦੇ ਸਕਦਾ? ਕੀ ਅਸੀਂ ਐਂ ਮੂਕ ਬਣੇ ਦੇਖੀ ਜਾਵਾਂਗੇ? ਕਾਇਰ ਆਦਮੀ ਹਰ ਰੋਜ਼ 50 ਵਾਰ ਮਰਦਾ ਹੈ। ਬਹਾਦਰ ਜੀਵਨ 'ਚ ਸਿੱਧੂ ਵਰਗਾ ਇੱਕ ਵਾਰ ਮਰਦਾ, ਇੱਕ ਵਾਰ। ਗੱਲ ਕਰਨੀ ਪੈਣੀ ਹੈ।